ਪੂਰੀ ਟੌਰ ਇਲਾਕੇ ਵਿੱਚ ਨਾ ਮੁੜਦੀਆਂ ਲਈਆਂ ਨੇ। ਹਾਂ। ਪੂਰੀ ਟੌਰ ਇਲਾਕੇ ਵਿੱਚ ਨਾ ਮੁੜਦੀਆਂ ਲਈਆਂ ਨੇ। ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਹਾਂ, ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਦੂਰੋਂ ਆਉਂਦੀ ਦਿਸਦੀ ਸੀ ਜੱਟ ਦੀ ਇੰਡੈਵਰ ਕਾਲੀ, ਇੱਥੇ ਆ ਕੇ ਲੈ ਲਈ CAMRY ਮੈਂ 2500 ਵਾਲੀ। ਓਏ ਇੱਥੇ ਆ ਕੇ ਲੈ ਲਈ CAMRY ਮੈਂ 2500 ਵਾਲੀ। ਦੇਸ ਮੇਰੇ ਦੀਆਂ ਐਸ਼ਾਂ, ਹਾਂ, ਦੇਸ ਮੇਰੇ ਦੀਆਂ ਐਸ਼ਾਂ ਘਰ ਬਾਪੂ ਦੇ ਰਹੀਆਂ ਨੇ। ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਹਾਂ, ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਹੋ ਤਿੰਨ ਮੰਜ਼ਲੇ ਕੋਠੇ ਤੇ ਖੜ੍ਹ ਕੇ ਦਿਸਦਾ ਸੀ ਪਿੰਡ ਸਾਰਾ, ਹੁਣ ਦੋ ਰੂਮਾਂ ਦੀ ਬੇਸਮੈਂਟ ਵਿੱਚ ਕਰਦੇ ਜੱਟ ਗੁਜ਼ਾਰਾ। ਹੁਣ ਦੋ ਰੂਮਾਂ ਦੀ ਬੇਸਮੈਂਟ ਵਿੱਚ ਕਰਦੇ ਜੱਟ ਗੁਜ਼ਾਰਾ। ਆਈਆਂ ਦੁੱਖ ਤਕਲੀਫਾਂ, ਹਾਂ, ਆਈਆਂ ਦੁੱਖ ਤਕਲੀਫਾਂ, ਹੱਸ ਹੱਸ ਕੇ ਸਹੀਆਂ ਨੇ। ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਫੇਰ ਕਹਿ ਦਿੰਦੇ ਵੀ ਇੱਥੇ ਜੇ ਇੰਨਾ ਈ ਕੰਮ ਕਾਰ ਸੀ, ਉੱਥੇ ਫੇਰ ਮਾਮਾ ਆਏ ਕਿਉਂ ਸੀ? ਉਹ ਜਿੱਥੇ ਚੋਗ ਖਿਲਾਰੀ ਮਾਲਕ ਆ ਕੇ ਚੁਗਣਾ ਪੈਂਦਾ, ਜਿੱਥੇ ਚੋਗ ਖਿਲਾਰੀ ਮਾਲਕ ਆ ਕੇ ਚੁਗਣਾ ਪੈਂਦਾ, ਕਈ ਕਣ ਛਾਵੇਂ ਰੁੱਖਾਂ ਨੂੰ ਵੀ ਮੁੜ ਕੇ ਉਗਣਾ ਪੈਂਦਾ। ਹਾਂ, ਕਈ ਕਣ ਛਾਵੇਂ ਰੁੱਖਾਂ ਨੂੰ ਵੀ ਮੁੜ ਕੇ ਉਗਣਾ ਪੈਂਦਾ। ਹੁਣ ਸੁਖਪਾਲ ਪੰਜਾਬ ਤੇਰਾ, ਓਏ ਹੁਣ ਸੁਖਪਾਲ ਪੰਜਾਬ ਤੇਰਾ, ਮੱਲ ਲੈਣਾ ਬਈਆਂ ਨੇ। ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ
ਪਈਆਂ ਨੇ।
ਹਾਂ, ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਹੋ ਮੂੰਹ ਧੋਣੇ ਦਾ ਚੱਜ ਨਹੀਂ ਹੁੰਦਾ ਜਿਹਦੀ ਸੁਣ ਕੇ ਆਈਏ, ਐਦਾਂ ਦੇ ਬੰਦੇ ਨੂੰ ਇੰਡੀਆ ਵੇਚ ਵੇਚ ਖਾ ਜਾਈਏ। ਓਏ ਐਦਾਂ ਦੇ ਬੰਦੇ ਨੂੰ ਇੰਡੀਆ ਵੇਚ ਵੇਚ ਖਾ ਜਾਈਏ। ਕੋਲ ਹੈਗੀ ਜਾਂ ਹੈ ਨਹੀਂ, ਹਾਂ, ਕੋਲ ਹੈਗੀ ਜਾਂ ਹੈ ਨਹੀਂ, ਅਕਲ ਤਾਂ ਦਿੱਤੀ ਕਈਆਂ ਨੇ। ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ। ਓਏ ਕੋਈ ਨਹੀਂ ਮੰਨਦਾ ਜਦ ਕਹੀਏ ਪਿੰਡ ਕੋਠੀਆਂ ਪਈਆਂ ਨੇ।
ਸਾਰਿਆਂ ਨੂੰ।
ਬਹੁਤ ਵਧੀਆ।